ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਨੇ ਕੱਲ ਜੋ ਕਿਸਾਨਾਂ ਨਾਲ ਠਕੇਸ਼ਾਈ ਕੋਟਮਾਰ ਜ਼ਬਰਦਸਤੀ ਉਹਨਾਂ ਨੂੰ ਹਰਾਸਤ ਚ ਲੈਣਾ ਜਿਹੜੇ ਸ਼ਾਂਤਮਈ ਤਰੀਕੇ ਨਾਲ ਆਪਦੀ ਹੱਕੀ ਮੰਗਾ ਵਾਸਤੇ ਆਪ ਦੇ ਪ੍ਰੋਟੈਸਟ ਕਰਦੇ ਸੀ ਧਰਨੇ ਦੇ ਰਹੇ ਸੀ ਜੋ ਕਿ ਇੱਕ ਲੋਕਤੰਤ ਇੱਕ ਅਧਿਕਾਰ ਹੈ ਔਰ ਜਿਸ ਤਰੀਕੇ ਦਾ ਕ੍ਰੈਕਡਾਊਨ ਕੱਲ ਦਾ ਸਮਝਦਾ ਕਿਉਂਕਿ ਉਹ ਯੂਨੀਅਨ ਮਨਿਸਟਰ ਸਾਹਿਬ ਆਏ ਸਨ ਬੀਜੇਪੀ ਦੇ ਦੇਸ਼ ਤੇ ਔਰ ਉਸ ਤੋਂ ਬਾਅਦ ਜੋ ਮੀਟਿੰਗ ਹੋਈ ਹੈ ਪਤਾ ਨਹੀਂ ਕੀ ਆਪਸੀ ਗੱਠਜੋੜ ਚਲੋ ਪਤਾ ਤਾਂ ਕੀ ਸਭ ਨੂੰ ਹੀ ਪਤਾ ਹੈ ਜੋ ਗੱਠਜੋੜ ਭਗਵੰਤ ਮਾਨ ਦਾ ਆਮ ਆਦਮੀ ਪਾਰਟੀ ਦਾ ਕੇਜਰੀਵਾਲ ਸਾਹਿਬ ਦਾ ਹੋਇਆ ਕੇਂਦਰ ਦੀ ਸਰਕਾਰ ਨਾਲ ਕਿ ਉਸ ਤੋਂ ਬਾਅਦ ਇੱਕ ਵੱਡਾ ਕ੍ਰੈਕਡਾਊਨ ਹੋਇਆ ਹੈ ਕਿਸਾਨ ਭਰਾਵਾਂ ਤੇ ਅੰទេស ਤੇ ਪੰਜਾਬ ਦੇ ਅੰਦਾਜ਼ਾ ਪੰਜਾਬ ਦੇ ਅਨਦਾਤਾ ਦਾ ਮੁੱਦਾ ਚਾਹੇ ਉਹ ਕਰਜ਼ਾ ਮਾਫੀ ਹੈ ਲੀਗਲ ਗਾਰੰਟੀ ਐਮਐਸਪੀ ਦੀ ਮਜ਼ਦੂਰਾਂ ਦੀ ਕਰਜ਼ਾ ਮਾਫੀ ਆ ਖੁਦ ਉਹ ਹੋ ਨਹੀਂ ਰਹੀ ਖੁਦਕੁਸ਼ੀ ਰੁਕ ਨਹੀਂ ਰਹੀ ਉਸ ਮੁੱਦਿਆਂ ਨੂੰ ਅਡਰੈਸ ਨਹੀਂ ਕੀਤਾ ਗਿਆ ਕਿ ਭਾਈ ਤੁਸੀਂ ਆਪਦੀ ਜੈਜ ਮੰਗਾ ਵੀ ਕਿਉਂ ਲੈ ਕੇ ਇਹ ਗੱਲ ਰੱਖਦੇ ਹੋ ਧਰਨੇ ਦਿੰਦੇ ਹੋ ਅਸੀਂ ਤੁਹਾਨੂੰ ਬੋਲਣ ਤੱਕ ਨਹੀਂ ਦੇਣਾ ਮਤਲਬ ਕੀ ਐਮਰਜੈਂਸੀ ਵਾਲੇ ਹਾਲਾਤ ਇੰਦਰਾ ਗਾਂਧੀ ਵਾਲੇ ਹਾਲਾਤ ਲਾਗੂ ਕੀਤੇ ਜਾ ਰਹੇ ਉਹਨੇ ਇਹਦੇ ਵਿੱਚ ਰਲ ਮਿਲ ਕੇ ਦੋਵੇਂ ਸਰਕਾਰਾਂ ਸੂਬੇ ਦੀਆਂ ਪੰਜਾਬ ਦੀ ਆਮ ਆਦਮੀ ਪਾਰਟੀ ਤੇ ਕੇਂਦਰ ਦੀ ਸਰਕਾਰ ਰਲ ਕੇ ਖੇਡ ਲਈ ਤਾਂ ਪੱਕਾ ਸਾਫ ਹੀ ਐ। ਨਗਰ ਕਮਾਲ ਦੀ ਗੱਲ ਆ ਕੋਈ ਇਹ ਸਮਝ ਸਕੇ ਹੋਇਆ ਕਿ ਜਦ ਦੇ ਕਿਸਾਨ ਭਰਾ ਦਿੱਲੀ ਨੂੰ ਚੱਲੇ ਸੀ ਉਦੋਂ ਭਗਵੰਤ ਮਾਨ ਕਹਿੰਦਾ ਸੀਗਾ ਕਿ ਦਿੱਲੀ ਤਾਂ ਸਾਡੀ ਰਾਜਧਾਨੀ ਔਰ ਦੇਸ਼ ਦਾ ਅਨਦਾਤਾ ਜੇ ਦਿੱਲੀ ਨਹੀਂ ਜਾਊਗਾ ਤੇ ਕਿ ਲਾਹੌਰ ਜਾਊਗਾ। ਉਦੋਂ ਇਹਨਾਂ ਨੂੰ ਇਨਕਰੇਜ ਕੀਤਾ ਕਿਉਂਕਿ ਉਦੋਂ ਇਹਨਾਂ ਦੀ ਲੋਡਸ ਅਨਦਾਤਾ ਦੀ ਕਿਸਾਨ ਭਰਾਵਾਂ ਦੀ ਵੋਟਾਂ ਲੈਣੀਆਂ ਸਨ ਤੇ ਉਦੋਂ ਇਹਦੇ ਉੱਤੇ ਹੱਕ ਤੇ ਖਾਹ ਦਾ ਨਾਰਾ ਮਾਰਤਾ ਅੱਜ ਵੋਟਾਂ ਲੈਣੀਆਂ ਨੇ ਲੁਧਿਆਣੇ ਦੀ ਜਿਹੜੀ ਬਾਈਲੈਕਸ਼ਨ ਆਈ ਹੈ ਲੁਧਿਆਣਾ ਵੈਸ ਸੀਟ ਦੀ ਉਸ ਵੋਟਾਂ ਨੂੰ ਸ਼ਹਿਰੀਆਂ ਦੀਆਂ ਵੋਟਾਂ ਲੈਣੀ ਤੇ ਹੁਣ ਯੂ-ਟਰਨ ਮਾਰਿਆ ਹੁਣ ਸ਼ਹਿਰੀਆਂ ਦੇ ਹੱਕ 'ਚ ਖਲੋਗੇ ਇੰਡਸਟਰੀ ਦੀ ਗੱਲ ਇਹ ਕਰਦੇ ਆ ਕਿ ਇੰਡਸਟਰੀ ਸਫਰ ਕਰ ਰਹੀ ਸੀ ਤੋ ਕੱਲੋਂ ਦੀ ਕਰ ਰਹੀ ਸੀ ਔਰ ਛੋਟੀਆਂ ਪਾਲਿਸੀਆਂ ਕਰਕੇ ਕਰ ਰਹੀ ਹੈ ਛੋਟੀਆਂ ਜੋ ਸ਼ਰਾਰਤਾਂ ਨੇ 도ਗਲੀਆਂ ਚਾਲਾਂ ਨੇ ਉਹਦੇ ਕਰਕੇ ਕਰ ਰਹੀਆਂ ਨੇ ਪਹਿਲਾਂ ਤੁਸੀਂ ਕਿਸਾਨ ਭਰਾਵਾਂ ਦੀ ਲੋਡ ਸੀ ਉਹਨਾਂ ਨਾਲ ਖਲੋਗੇ ਉਹਨਾਂ ਦੀਆਂ ਵੋਟਾਂ ਲੈਣੀਆਂ ਸੀ ਅੱਜ ਤੁਸੀਂ ਇਹਨਾਂ ਦੀਆਂ ਵੋਟਾਂ ਨਹੀਂ ਲੈਣੀਆਂ ਕੋ ਸ਼ਹਿਰ ਦੀਆਂ ਵੋਟਾਂ ਲੈਣੀਆਂ ਤੇ ਪੈਤਣਾ ਬਦਲ ਕੇ ਉਹਦੇ ਨਾਲ ਖਲੋਗੇ ਕੱਲ ਫੇਰ ਇਹਨਾਂ ਦੀ ਲੋਡ ਪਾਉਗੀ ਤੇ ਇਹਨਾਂ ਨਾਲ ਖਲੋਜੋਗੇ ਮਗਰ ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋਣਾ ਕੀ ਇਹਦੇ ਨਾਲ ਪੰਜਾਬ ਦੇ ਮਸਲੇ ਹੱਲ ਹੋਣੇ 3 ਸਾਲ ਕਿੰਨਾ ਚਿਰ ਉਹ ਬੈਠੇ ਰਹੇ ਆ ਉਦੋਂ ਨਾ ਇੰਡਸਟਰੀ ਸਬਰ ਕੀਤਾ ਉਦੋਂ ਇਹ ਹਾਲਾਤ ਨਾ ਪੈਦਾ ਹੋਏ ਇਸ ਲਈ ਜਾਣਦਿਆ ਹੋਇਆ ਤੁਸੀਂ ਹਰ ਕੰਮ 'ਚ ਸਿਰਫ ਤੇ ਸਿਰਫ ਸਿਆਸਤ ਕਰਦੇ ਹੋ ਪੋਲਿਟਿਕਸ ਕਰਦੇ ਹੋ ਰਾਜਨੀਤੀ ਕਰਦੇ ਹੋ ਵੋਟਾਂ ਲੈਣ ਤੱਕ ਸੀਮਿਤ ਰਹਿੰਦੇ ਹੋ ਅੱਜ ਪੰਜਾਬ ਦੇ ਲਾਅਨ ਆਰਡਰ ਦਾ ਕੀ ਹਾਲਾਤ ਆ ਕਰਨਲ ਸਾਹਿਬ ਦਾ ਕੁੱਟਮਾਰ ਫੌਜੀ ਵੀਰਾਂ ਨੂੰ ਕਹਿੰਨੇ ਅਸੀਂ ਬੜਾ ਸਤਿਕਾਰ ਕਰਦੇ ਹਾਂ ਸਤਿਕਾਰ ਕਿੰਨਾ ਕਰਦੇ ਹੋ ਤਾਂ ਸਾਹਮਣੇ ਦੇਖ ਰਿਹਾ ਉਹ ਵਿਚਾਰਿਆਂ ਨੇ ਵੀਡੀਓ ਬੁਖਾਤੀ ਸਾਰਾ ਕੁਝ ਕਰਤਾ ਬੰਦੇ ਆਇਡੈਂਟੀਫਾਈਡ ਨੇ ਮਗਰ ਕੋਈ ਐਕਸ਼ਨ ਰੋਜ਼ ਬੰਮ ਫਟ ਰਹੇ ਆ ਕੋਈ ਐਕ ਚ ਕੀ ਇੰਡਸਟਰੀ ਇਹਦੇ ਕਰਕੇ ਨਹੀਂ ਭੱਜਦੀ ਕੀ ਇੰਡਸਟਰੀ ਇਸ ਕਰਕੇ ਨਹੀਂ ਭੱਜਦੀ ਕਿ ਤੁਸੀਂ ਇੱਕ ਕੰਡਿਊਸਿਵ এনवायरमेंट ਨਹੀਂ ਦੇ ਪਾਰੇ ਕਿ ਤੁਸੀਂ ਬਿਜਲੀ ਦੇ ਰੇਟ ਸਭ ਤੋਂ ਮਹਿੰਗੇ ਇੱਥੇ ਬੱਤੀ ਆ ਨਹੀਂ ਰਹੀ ਬੱਤੀ ਦੇ ਕੱਟ ਲੱਗ ਰਿਹਾ ਜਦ ਮਰਜੀ ਤੁਸੀਂ ਰੇਟ ਵਧਾ ਲੈਨੇ ਹੋ ਕੋਈ ਇੰਡਸਟਰੀ ਨੂੰ ਪ੍ਰਮੋਟ ਕਰਨ ਵਾਸਤੇ ਕੋਈ ਠੋਸ ਕਦਮ ਚੁੱਕਿਆ ਹੋਵੇ ਲਾਅ ਐਂਡ ਆਰਡਰ ਇਨਫਰਾਸਟ੍ਰਕਚਰ ਬਿਜਲੀ ਇਹ ਬੇਸਿਕ ਸਹੂਲਤਾਂ ਨੇ ਕਨੈਕਟੀਵਿਟੀ ਫॉर ਬੈਟਰ ਇੰਡਸਟਰੀਅਲ ਗਰੋਥ এনवायरमेंट ਉਹ ਐਨ ਵਾਇਰਨਮੈਂਟ ਦਾ ਭਗਵੰਤ ਮਾਨ ਜੀ ਤੁਸੀਂ 3 ਸਾਲ ਪਹਿਲਾਂ ਹੀ ਤੈਸ਼ ਨੈਸ਼ ਕਰਤਾ ਸੀਗਾ ਔਰ ਇਹੀ ਕਾਰਨ ਹੈ ਕੀ ਅੰਦਰ ਲਾਸਟ 3 ইয়ারਸ ਤੁਹਾਨੂੰ ਇੱਕ ਵੀ ਵੱਡਾ ਇੰਡਸਟਰੀਅਲ ਪਲਾਂਟ ਦਾ ਉਦਘਾਟਨ ਕਰਦੇ ਨਹੀਂ ਵੇਖਿਆ ਇਸ ਲਈ ਤੁਸੀਂ ਕਿਸਾਨਾਂ ਨਾਲ ਵੀ ਧੋਖਾ ਕੀਤਾ ਧਰੋ ਕਮਾਇਆ ਇੰਡਸਟਰੀ ਨਾਲ ਵੀ ਧਰੋ ਕਮਾਇਆ ਮੁਲਾਜਮਾ ਨਾਲ ਵੀ ਧਰੋ ਕਮਾਇਆ ਨੌਜਵਾਨਾਂ ਨਾਲ ਵੀ ਧਰੋ ਕਮਾਇਆ ਖੇਤ ਮਜ਼ਦੂਰਾਂ ਨਾਲ ਵੀ ਇੱਕ ਧਰੋ ਕਮਾਇਆ ਔਰ ਸਿਰਫ ਤੇ ਸਿਰਫ ਕੀਤੀਆ ਪੋਲਿਟਿਕਸ ਇਸ ਲਈ ਕੱਲ ਦਾ ਐਕਸ਼ਨ ਤੁਹਾਡਾ ਜਿਹੜਾ ਕਿਸਾਨ ਭਰਾਵਾ ਦੇਸ਼ ਦੇ ਅੰਨ ਦਾਤਾ ਪ੍ਰਤੀ ਰਿਹਾ ਜਿਹੜੀ ਬੈਕਬੋਨ ਹੈ ਪੰਜਾਬ ਦੀ ਇਕਨੋਮੀ ਦੀ ਜਿਨ੍ਹਾਂ ਵਾਸਤੇ ਤੁਸੀਂ ਯੂ ਹੈਵ ਡਨ ਨਥਿੰਗ ਜ਼ੀਰੋ ਜ਼ਿਲਜ ਤੁਸੀਂ ਕੋਈ ਕੰਮ ਨਹੀਂ ਕੀਤਾ ਹਰ ਵਾਅਦੇ ਤੋਂ ਭੱਜੇ ਹੋ ਇੰਡਸਟਰੀ ਨਾਲ ਹਰ ਵਾਅਦੇ ਤੋਂ ਭੱਜੇ ਹੋ ਨੌਜਵਾਨਾਂ ਨਾਲ ਹਰ ਵਾਅਦੇ ਤੋਂ ਭੱਜੇ ਹੋ ਮੁਲਾਜ਼ਮ ਵੀਰਾਂ ਨਾਲ ਹਰ ਵਾਅਦੇ ਤੋਂ ਭੱਜੇ ਹੋ ਇਹ ਤੁਹਾਡੀ ਫੇਲ ਤਿੰਨ ਸਾਲ ਦੀ ਜਿਹੜੀ ਪ੍ਰਾਪਤੀ ਹੈ ਅੱਜ ਉਹਦੇ ਕਰਕੇ ਪੰਜਾਬ ਦੇ ਜੋ ਹਾਲਾਤ ਬਣੇ ਆ ਜੋ ਤਰਸ ਜੋਗ ਹਾਲਾਤ ਮਣੇ ਉਹਦੇ ਲਈ ਕੋਈ ਹੋਰ ਨਹੀਂ ਤੁਸੀਂ ਜ਼ਿੰਮੇਵਾਰ ਹੋ ਔਰ ਇਹ ਡਰਾਮੇ ਬੰਦ ਕਰੋ ਔਰ ਅਨ ਦਾਤਾ ਤੌਰ ਸਾਰੇ ਪੰਜਾਬ ਦੇ ਲੋਕਾਂ ਤੋਂ ਮੈਂ ਸਮਝਦਾ ਮਾਫੀ ਮੰਗੋ ਕਿਉਂਕਿ ਤੁਹਾਡੀ ਕਾਰਗੁਜ਼ਾਰੀ ਇਹ ਜੀ ਰਹੀ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ